ਲਓ ਜੀ, ਅੱਜ ਕਰਤੀ makkah ki bijayi ਤੇ ਪੁਰਾ ਬਹੁਤ ਤੇਜ਼ ਚੱਲੀ ਜਾਂਦਾ ਹਨਾ। 8 ਕਿਲੋ ਵੀ ਪਈ ਜਾਂਦਾ।
8 ਕਿਲੋ।
ਅੱਛਾ, 8 ਬਹੁਤ ਹੈ ਫਿਰ ਕਿ 9 ਪਾਉਣਾ?
8 ਕਿਲੋ ਵਾਧੂ ਆ।
ਬਹੁਤ ਆ। ਧੂੜਾਂ ਉੱਡੀ ਜਾਂਦੀਆਂ ਤੇ ਪਲਾਂਟਰ ਮਸ਼ੀਨ ਆ ਦੂਜੀ ਇਹ।
ਪਲਾਂਟਰ ਕਹਿਣਾ ਪੈਂਦਾ ਇਹਨੂੰ, ਪਲਾਂਟਰ ਮਸ਼ੀਨ ਨਹੀਂ ਕਹਿਣਾ।
ਅੱਛਾ,
ਗਲ 'ਚ ਹੱਥ ਪਾ ਲੈਂਦਾ ਇਹ, ਗਰਮ ਵੀ ਆ ਬੰਦਾ ਬਾਹਲਾ।
ਇਹ ਬਾਈ ਕਹਿੰਦਾ ਗਲ 'ਚ ਹੱਥ ਪਾ ਲੈਂਦਾ ਬੰਦਾ ਬਾਹਲਾ ਗਰਮ, ਇਹਨੂੰ ਪਲਾਂਟਰ ਹੀ ਕਹਿਣਾ, ਮਸ਼ੀਨ ਨਹੀਂ ਕਹਿਣਾ। ਤੇ ਦੂਜੀ ਮਸ਼ੀਨ ਨੂੰ ਇਹਦਾ ਕੀ ਫਰਕ ਹੈ ਫਿਰ?
ਵਧੀਆ ਮਸ਼ੀਨ ਆ, ਉਹਦਾ ਕੀ ਪਤਾ ਬੀਜ ਸਿੱਟੇ ਨਾ ਸਿੱਟੇ। ਇਹ ਸਾਹਮਣੇ ਦੀਂਦੇ ਦਾਣੇ ਡਿੱਗਦੇ।
ਇਹ ਸਾਹਮਣੇ ਪੱਕਾ ਕੰਮ ਹੈ, ਦਾਣੇ ਡਿੱਗਦੇ ਦਿੰਦੇ ਆ ਕਹਿੰਦੇ ਹੈ।
ਵਧੀਆ ਸ਼ੌਂਕ ਨਾਲ ਬੀਜਦਾ, ਠੰਡਾ ਬੰਦਾ,
ਬਾਹਲਾ ਠੰਡਾ ਬੰਦਾ ਹੈਗਾ।
ਕੋਈ ਦਾਣਾ ਨੰਗਾ ਨਹੀਂ ਰਹਿੰਦਾ ਇਹਦੇ ਨਾਲ।
ਅੱਛਾ, ਪਿੰਡ ਜੋਧਪੁਰ ਦਾ ਹੀ ਹੈ ਮੈਨੂੰ ਲੱਗਦਾ।
ਜੋਧਪੁਰ ਹੈ
ਆਹ ਬੰਦਾ ਹੈਗਾ,
ਇਹਦੇ ਨਾਲ।
ਕਾਕਾ ਇਹਦਾ ਨਾਂ ਹੈ। ਆਹਾ ਬੰਦਾ ਹੈਗਾ, ਆਹਾ ਟਰੈਕਟਰ ਹੈਗਾ ਸਵਰਾਜ 855 ਤੇ ਆਹ ਮਸ਼ੀਨ ਹੈ। ਤੇ ਇੱਧਰ ਮੂਹਰੇ ਪੈਂਦੀ ਹੈ ਰੇਹ ਤੇ ਇੱਥੇ ਪਈ ਜਾਂਦਾ ਬੀ ਤੇ ਮਗਰ ਤਕਨੀਕ ਲਾਈ ਹੋਈ, ਇੱਕ ਸੀਸਾ ਲੱਗਿਆ ਹੋਇਆ ਵੀ ਬੀ ਬੂ ਕਈ ਵਾਰੀ ਘੱਟ ਘੁੱਟ ਜਾਂਦਾ ਹਨਾ, ਬੀ ਘਟਣ ਤੋਂ ਬੀ ਦੇਖਣ ਵਾਸਤੇ ਸੀਸੇ ਲੱਗੇ ਹੋਏ ਮਸ਼ੀਨ ਦੇ।
ਬੀਜ ਦੇਖਣ ਨੂੰ ਸ਼ੀਸ਼ੇ ਲੱਗੇ ਹੋਏ ਆ।
ਤੇ ਬਾਣ ਮਸ਼ੀਨ ਥੱਲੇ ਐ ਧੁਸੀ ਜਾਂਦੀ ਹੈ ਹਨਾ।
ਮੈਂ ਨਾ ਪੱਟਿਆ ਚੂਹਾ ਨਾ ਦੋ ਵਾਰੀ।
ਅੱਛਾ, ਚੂਹਿਆਂ ਨਾਲ ਦੋ ਵਾਰੀ ਪੱਟਦਾ ਵਾਹਣ। ਆ ਧੂੜਾਂ ਉੱਡ ਜਾਂਦੀਆਂ, ਅੱਜ ਪੁਰਾ ਹੀ ਬਾਹਲਾ ਤੇਜ਼ ਚੱਲੀ ਜਾਂਦਾ ਹੈਗਾ। ਕੱਲ ਖੈਰ ਸੁੱਖ ਰੱਖਤੀ ਪਰਮਾਤਮਾ ਨੇ, ਮੌਸਮ ਖਰਾਬ ਹੋ ਗਿਆ ਸੀ ਤੇ ਅੱਜ ਮੱਕੀ ਬੀਜਣ ਲੱਗ ਗਏ। ਤੇ ਮੱਕੀ ਦਾ 8 ਕਿਲੋ ਵੀ ਪਈ ਜਾਂਦਾ ਕਿੱਲੇ ਦਾ। ਤੇ ਆਰੇ ਕੰਨੀ ਬਾਈ ਦਾ ਘਰ ਹੈ।
ਨੰਬਰ ਦੱਸਾਂ ਬਾਈ ਦਾ?
ਨੰਬਰ ਦੱਸ ਦੇ ਬਾਈ ਦਾ।
ਨੰਬਰ ਦੱਸ ਦਿੰਨੇ।
ਹਾਂ,
94781
94781
64047।
64047,
ਕਾਕਾ ਇਹਦਾ ਨਾਂ ਹੈ।
94781 64047। ਕਾਕਾ ਇਹਦਾ ਨਾਂ ਹੈ।
ਸ਼ੌਂਕ ਨਾਲ ਬੀਜਦਾ ਜਮਾ,
ਸ਼ੌਂਕ ਨਾਲ ਬੀਜਦਾ, ਆਰੇ ਕੰਨੀ ਘਰ ਹੈ।
ਲੱਸੀ ਪੀਂਦਾ ਇਹ।
ਤੜਕੇ ਲੱਸੀ ਪੀਂਦਾ ਆਉਣ ਸਾਰ।
ਹਾਂ, ਹੋਰ ਨਹੀਂ, ਰੋਟੀ ਰੂਟੀ ਚਾਹੇ ਘੰਟਾ ਲੇਟ ਦੇ ਦਿਓ।
ਹਾਂ, ਹੋਰ ਕਿਸੇ ਚੀਜ਼ ਦਾ ਵੈਲ ਨਹੀਂ, ਬਸ ਲੱਸੀ ਦਾ ਵੈਲ ਹੈ। ਤੇ ਲੱਸੀ ਤਿਆਰ ਰੱਖਣੀ ਪਊ ਜਿਹਨੇ ਵੀ ਮੱਕੀ ਬਿਜਾਉਣੀ ਹੈ ਬਾਈ ਤੋਂ।
ਮੈਂ ਕਿਹੜਾ ਮੈਂ ਇੱਥੇ ਮਤਾ ਮੈਂ
ਤੇ ਐਤਕੀ ਆਪਾਂ ਬੀਜ ਚੇਂਜ ਕਰਤਾ, ਪਰ 1844 ਬੀਜੀ ਸੀਗੀ, ਉਹ ਵੀ ਬਹੁਤ ਵਧੀਆ ਸੀ। ਤੇ ਐਤਕੀ ਹੋਰ ਥੋੜ੍ਹੀ ਜਿਹੀ ਡਿਫਰੈਂਸ ਵੀ ਬੀਜਿਆ ਗਾ, ਇਹ ਵੇਖਦੇ ਆਂ ਵੀ ਐਤਕੀ ਕੀ ਇਹਦਾ ਫਰਕ ਰਹਿੰਦਾ ਗਾ। ਤੇ ਆਹ ਮਗਰ ਖਾਲੀਆਂ ਬਹੁਤ ਸੋਹਣੀਆਂ ਪਾਉਂਦਾ ਗਾ। ਆਹ ਵੇਖੋ, ਆਹ ਡੂੰਘੀਆਂ ਪੂਰੀਆਂ ਖਾਲੀਆਂ ਵੀ, ਐਂ ਵਿੱਚੋਂ ਨਾ ਟੱਕ ਨਾਲ ਮਿੱਟੀ ਮੁੱਟੀ ਕੱਢਣ ਦੀ ਲੋੜ ਨਹੀਂ ਹੈਗੀ, ਵੀ ਖਾਲੀਆਂ ਪੂਰੀਆਂ ਡੂੰਘੀਆਂ ਨੇ, ਨਜ਼ਾਰੇਦਾਰ। ਤੇ ਕਿਉਂ ਪਾਣੀ ਪੂਣੀ ਲਾਉਣ ਵੇਲੇ ਫਿਰ ਦਿੱਕਤ ਨਹੀਂ ਆਉਂਦੀ।
ਮੈਂ ਡੀਏਪੀ ਲੈ ਕੇ ਆਉਣਾ ਰੇ।
ਹਾਂ, ਚੱਕ ਲਿਆ, ਮੈਂ ਜਾਨਾ ਮਸ਼ੀਨ ਮਗਰ। ਦੋਨੇ ਪਾਸੇ ਲਕੀਰ ਵਾਲੀਆਂ ਦਾ ਸਿਸਟਮ ਬਹੁਤ ਤਕੜਾ ਗਾ, ਰੱਸੀ ਬੰਨੀ ਹੋਈ ਹੈ ਲਕੀਰ ਵਾਲੀ, ਨਾ ਚੱਕਣ ਦੀ ਲੋੜ ਹੈ ਨਾ ਧਰਨ ਦੀ ਲੋੜ, ਆਪੇ ਨੌਜਵਾਨ ਚੱਕੂਗਾ। ਇਧਰੋਂ ਦੇਖ ਲੈ, ਚੱਕ ਲਈ ਲਕੀਰ ਵਾਲੀ, ਉਧਰੋਂ ਧਰਤੀ, ਇਧਰੋਂ ਉਹ ਰੱਸੀ ਬੰਨੀ ਹੋਈ ਹੈ ਛਾਤਰੀ ਨਾਲ, ਉੱਥੇ ਹੁੱਕ ਪਾ ਆਂਦਾ ਗਾ ਨੌਜਵਾਨ। ਤੇ ਕਾਸੇ ਦੀ ਲੋੜ ਨਹੀਂ। ਇਹਦਾ ਕਹਿੰਦਾ ਸੀ ਕਿ ਬਹਿ ਜਾਓ ਤੁਸੀਂ, ਮਗਰ ਨਾ ਤੁਰੋ। ਮੈਂ ਕਿਹਾ ਚਲੋ ਗੇੜਾ ਛੇੜਾ ਦੇ ਕੇ ਦੇਖਦੇ ਹਾਂ ਕਹੀ ਜੀ ਮਸ਼ੀਨ ਆ, ਕਿਵੇਂ ਚੱਲਦੀ ਹੈਗੀ। ਕਿਉਂ ਪਹਿਲਾਂ ਦੂਜੀਆਂ ਮਸ਼ੀਨਾਂ ਤੋਂ ਹੀ ਬਜਾਇਆ ਸੀ, ਉਹ ਜਿਹੜੀਆਂ ਪਲੈਸ਼ਰ ਵਾਲੀਆਂ ਵੱਜਦੀਆਂ ਨੇ, ਤੇ ਉਹਦੇ ਨਾਲੋਂ ਤਾਂ ਬੈਸਟ ਲੱਗੀ ਮਸ਼ੀਨ। ਖਾਲੀਆਂ ਡੂੰਘੀਆਂ ਪਾਉਂਦੀਆਂ, ਮੱਥਾ ਨਹੀਂ ਮਾਰਨਾ ਪੈਂਦਾ, ਮਿੱਟੀ ਨਹੀਂ ਚੱਕਣੀ ਪੈਂਦੀ ਮਗਰੋਂ। ਐਵੇਂ ਕਦੇ ਇੱਧਰੋਂ ਟੱਕ ਚੱਕ ਲਾ, ਉੱਧਰੋਂ ਚੱਕ ਲਾ, ਇਹ ਲੋੜ ਨਹੀਂ। ਖਾਲੀਆਂ ਡੂੰਘੀਆਂ, ਆਪੀ ਪਾਣੀ ਭੱਜਾ ਫਿਰੂਗਾ। ਤੇ ਅੱਜ ਤਰੀਕ ਹੋ ਗਈ 19 ਅਪ੍ਰੈਲ, ਤੇ 19 ਅਪ੍ਰੈਲ ਨੂੰ ਆਪਾਂ ਬੀਜਤੀ। ਤੇ ਪਹਿਲਾਂ ਬਣਾਉਂਦੇ ਸੀਗੇ ਤੂੜੀ ਤਾੜੀ, ਤੂੜੀ ਦਾ ਨਿਬੇੜਤਾ ਸੀ। ਆਹ ਦੇਖੋ, ਹੁਣ ਉਧਰੋਂ ਰੱਸੀ ਤਾਹਾਂ ਟੰਗ ਲੂਗਾ। ਤੇ ਗਰਮੀ ਬਹੁਤ ਜ਼ਿਆਦਾ ਪੈਣ ਲੱਗ ਗਈ ਸੀ, ਕੱਲ੍ਹ ਮੌਸਮ ਖਰਾਬ ਹੋ ਗਿਆ ਸੀ, ਸੁੱਖ ਰੱਖਤੀ ਪਰਮਾਤਮਾ ਨੇ। ਤੇ ਪੂਰਾ ਤਕੜਾ ਕੰਮ ਹੈ ਬਾਈ ਦਾ। ਧੰਨਵਾਦ ਜੀ ਵੀਡੀਓ ਵੇਖਣ ਵਾਸਤੇ।